ਪੰਜਾਬ ਤੋਂ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਸਵਾਰੀਆਂ ਨਾਲ ਭਰੀ ਪੰਜਾਬ ਰੋਡਵੇਜ਼ ਦੀ ਬੱਸ ਅੱਜ ਸਵੇਰੇ ਕਰੀਬ ਅੱਠ ਵਜੇ ਅਚਾਨਕ ਪਲਟ ਗਈ। ਜਾਣਕਾਰੀ ਮੁਤਾਬਕ ਬੱਸ 'ਚ ਚਾਲੀ ਦੇ ਕਰੀਬ ਸਵਾਰੀਆਂ ਸਨ। ਬੱਸ ਪਲਟਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਅਤੇ ਲੋਕਾਂ ਦੀ ਮਦਦ ਨਾਲ ਪਲਟੀ ਹੋਈ ਬੱਸ 'ਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਇਸ ਹਾਦਸੇ 'ਚ ਦੋ ਸਵਾਰੀਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਸਮਰਾਲਾ ਲਿਜਾਇਆ ਗਿਆ ਹੈ। ਬਾਕੀ ਦੀਆਂ ਸਵਾਰੀਆਂ ਇਸ ਹਾਦਸੇ 'ਚ ਬਾਲ-ਬਾਲ ਬਚ ਗਈਆਂ ਨੇ। ਮੌਕੇ ਤੇ ਮੌਜੂਦ ਬੱਸ ਦੇ ਸਟਾਫ ਅਤੇ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਚਲਦੀ ਬੱਸ ਦੇ ਪੱਟੇ ਟੁੱਟਣ ਕਾਰਨ ਬੱਸ ਇੱਕਦਮ ਬੇਕਾਬੂ ਹੋ ਗਈ ਅਤੇ ਜਿਵੇਂ ਹੀ ਇਹ ਮੇਨ ਹਾਈਵੇ ਤੋਂ ਸਮਰਾਲਾ ਸ਼ਹਿਰ ਨੂੰ ਐਂਟਰ ਕਰਨ ਲੱਗੀ ਤਾਂ ਅਚਾਨਕ ਪਲਟ ਗਈ। ਸਿਵਲ ਹਸਪਤਾਲ 'ਚ ਦਾਖਲ ਦੋਨੇ ਸਵਾਰੀਆਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ, ਪਰ ਸੱਟਾਂ ਉਹਨਾਂ ਦੇ ਕਾਫੀ ਜ਼ਿਆਦਾ ਲੱਗੀਆਂ ਨੇ।
ਮਨਿੰਦਰ ਆ ਵੀਰੇ।
ਅਮਰਿੰਦਰ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਵੀਰੇ, ਬੱਸ ਆਉਂਦੀ ਸੀ, ਮੈਂ ਮਗਰ ਟਰੈਕਟਰ ਲਈ ਆਉਂਦਾ ਸੀਗਾ ਜੀ, ਤੇ ਅਚਾਨਕ ਗੱਡੀ ਆਉਂਦੀ ਰੋਡ ਤੋਂ ਪਲਟ ਗਈ ਜੀ। ਚਲੋ ਚਲ ਸਾਰਿਆਂ ਨੇ ਮਦਦ ਕਰੀ, ਸਵਾਰੀਆਂ ਨੂੰ ਕੱਢਿਆ ਨਾ ਬਾਹਰ ਹੀ। ਤੇ ਇਹਦਾ ਮੇਨ ਰੀਜ਼ਨ ਆ ਜੀ, ਗੱਡੀ ਦੇ ਪਟੇ ਟੁੱਟੇ ਹੋਏ ਨੇ ਮੇਨ। ਠੀਕ ਹੈ ਜੀ, ਮੈਂ ਵੀ ਡਰਾਈਵਰ ਬੰਦਾ ਜੀ, ਮੈਂ ਵੀ ਗੱਡੀ ਚਲਾਉਂਦਾ ਰਿਹਾ। ਇੱਕ ਪੱਟੇ ਤੇ ਗੱਡੀ ਨਹੀਂ ਚੱਲ ਸਕਦੀ। ਇਹ ਮਹਿਕਮੇ ਦੀ ਅਣਗਹਿਲੀ ਦਾ ਕਾਰਨ ਐਕਸੀਡੈਂਟ ਹੋਇਆ, ਜਿਹੜੀ ਗੱਡੀ ਪਲਟੀ ਹੈ ਜੀ। ਉਹ ਵੀ ਸਵਾਰੀਆਂ ਵਾਲੀ ਬੱਸ ਦਾ ਤਾਂ ਕੰਮ ਬਿਲਕੁਲ ਸਰਕਾਰ ਨੂੰ ਧਿਆਨ ਨਾਲ ਕਰਾਉਣਾ ਚਾਹੀਦਾ ਜੀ। ਠੀਕ ਆ, ਮਹਿਕਮੇ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ। ਉਹ ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ, ਉਹਦੇ ਕਾਰਨ ਗੱਡੀ ਪਲਟੀ ਹੈ ਜੀ। ਡਰਾਈਵਰ ਦੀ ਕੋਈ ਗਲਤੀ ਨਹੀਂ, ਬਿਲਕੁਲ ਗੱਡੀ ਸਹੀ ਆ ਰਹੀ। ਆ ਮੇਰਾ ਟਰੈਕਟਰ ਖੜਾ, ਮੈਂ ਟਰੈਕਟਰ ਆਪਣਾ ਮਗਰ ਗੱਡੀ ਦੇ ਲਈ ਆਉਂਦਾ। ਬਾਕੀ ਹੋਰ ਕੋਈ ਗਲਤੀ ਨਹੀਂ ਕਿਸੇ ਬੰਦੇ ਦੀ, ਕੋਈ ਉਹ ਨਹੀਂ।
ਪਲ ਜਾਣੀ ਕਿ ਕਹਿਣ ਦਾ ਭਾਵ ਇਹ ਆ ਵੀ ਪਲਟ ਜਿਹੜੀ ਪਲਟੀ ਆ ਗੱਡੀ, ਉਹ ਮੇਨ ਪਟਾ ਟੁੱਟੇ ਹੋਣ ਕਾਰਨ।
ਪਟੇ ਟੁੱਟਣ ਕਾਰਨ ਪਲਟੀ ਹੈ ਜੀ। ਪਹਿਲਾਂ ਦਾ ਪਟਾ ਟੁੱਟਿਆ ਹੋਇਆ, ਉਹ ਦੇਖ ਸਕਦੇ ਹੋ ਤੁਸੀਂ ਜੀ, ਯਾਰ ਲੱਗੀ ਹੋਈ ਪਈ ਆ ਪਟੇ ਨੂੰ। ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ।
ਟੁੱਟਿਆ ਹੁਣ ਤਾਂ।
ਮੇਰਾ ਨਾਮ ਪਿੱਪਲ ਸਿੰਘ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ।
ਕੀ ਹੋਇਆ?
ਕੀ ਹਾਦਸਾ ਹੋਇਆ?
ਅਤੇ ਰਸਤੇ 'ਚ ਬੱਸ ਦਾ ਐਕਸਲ ਥੱਲੋਂ ਟੁੱਟ ਗਿਆ ਜੀ ਅਤੇ ਉਹਦੇ ਕਰਕੇ ਬੱਸ ਮਤਲਬ ਆਪਣਾ ਬੈਲੈਂਸ ਖੋਹ ਲਿਆ ਅਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਅਤੇ ਉਹ ਬੱਸ ਪਲਟੀ ਮਾਰ ਗਈ ਅਤੇ ਉਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਅਤੇ ਪਰਮਾਤਮਾ ਵੱਲੋਂ ਬਹੁਤ ਬਚਾਅ ਹੋ ਗਿਆ ਵਧੀਆ, ਮਤਲਬ ਵੀ ਕਿਸੇ ਨੂੰ ਮੇਜਰ ਸੱਟ ਨਹੀਂ ਆਈ, ਵੀ ਨੋਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹੋਸਪਿਟਲ ਆਈਆਂ ਲੇਡੀਜ਼, ਉਹ ਵੀ ਸੇਫ ਨੇ, ਵੀ ਮਤਲਬ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ, ਵੀ ਮਤਲਬ ਠੀਕ ਨੇ ਬਿਲਕੁਲ, ਕੋਈ ਘਬਰਾਉਣ ਦੀ ਗੱਲ ਨਹੀਂ ਜੀ।
ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੇ ਟੁੱਟਣ ਕਾਰਨ?
ਹਾਂਜੀ, ਬ- ਬੱਸ ਦੇ ਥੱਲੇ ਉਹੀ ਦੱਸਦੇ ਆ ਕੰਡਕਟਰ ਨੇ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਘਟਨਾ ਕਹਿੰਦੇ?
ਡਾਕਟਰ ਸਾਹਿਬ, ਕੀ ਹਾਦਸਾ ਹੋਇਆ?
ਕੀ ਹਾਦਸਾ ਹੋਇਆ ਜੀ?
ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਨੇ, ਕਿਵੇਂ ਨੇ?
ਮੇਰੇ ਕੋਲ ਤਿੰਨ ਪੇਸ਼ੈਂਟ ਆਏ ਆ। ਸੁਣਨ 'ਚ ਆਇਆ ਕਿ ਕੋਈ ਨੀਅਰ ਬਾਈ ਇੱਕ ਐਕਸੀਡੈਂਟ ਹੋਇਆ ਜਿਹਦੇ 'ਚ ਬੱਸ ਪਲਟ ਗਈ ਸੀ। ਤਿੰਨ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ, ਇੱਕ ਜਸਵਿੰਦਰ ਕੌਰ ਅਤੇ ਇੱਕ ਏਕਮਪ੍ਰੀਤ ਹੈਗੀ ਹੈ, ਹੈ ਨਾ। ਪੇਸ਼ੈਂਟ ਤਿੰਨੇ ਆਪਣੇ ਸਟੇਬਲ ਨੇ, ਉਹਨਾਂ ਨੂੰ ਦੇਖ ਲਿੱਤਾ ਗਿਆ, ਦ- ਦਵਾਈਆਂ ਦੇ ਦਿੱਤੀਆਂ ਗਈਆਂ ਨੇ।
ਤੇ ਕੋਈ ਰੈਫਰ ਵਗੈਰਾ ਕੀਤਾ ਜੀ ਇਹਨਾਂ ਨੂੰ?
ਨਹੀਂ ਨਹੀਂ ਨਹੀਂ, ਕੋਈ ਰੈਫਰ ਨਹੀਂ ਕੀਤਾ। ਪੇਸ਼ੈਂਟ ਸਟੇਬਲ।
ਕੋਈ ਸਵੀਅਰ ਇੰਜਰੀ ਤਾਂ ਨਹੀਂ ਹੈਗੀ ਜੀ?
ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਬਚਾਅ ਹੋ ਗਿਆ।
ਠੀਕ। ਡਾਕਟਰ ਸਾਹਿਬ, ਨਾਮ ਦੱਸ ਦਿਓ ਹਨਾ, ਕੀ ਨਾਮ ਆ ਤੇ ਜੌਬ ਹੈ ਇਹ ਕਿੱਥੇ ਕਰ ਰਹੇ? ਹਾਂਜੀ।
ਅ, ਮੇਰਾ ਨਾਮ ਡਾਕਟਰ ਪ੍ਰਭਾਕਰ ਪਾਂਡੇ ਆ। ਅ,
ਡਾਕਟਰ ਸਾਹਿਬ, ਕੀ ਹਾਦਸਾ ਹੋਇਆ?
ਕੀ ਹਾਦਸਾ ਹੋਇਆ ਜੀ?
ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਨੇ, ਕਿਵੇਂ ਨੇ?
ਮੇਰੇ ਕੋਲ ਤਿੰਨ ਪੇਸ਼ੈਂਟ ਆਏ ਆ। ਸੁਣਨ 'ਚ ਆਇਆ ਕਿ ਕੋਈ ਨੀਅਰ ਬਾਈ ਇੱਕ ਐਕਸੀਡੈਂਟ ਹੋਇਆ ਜਿਹਦੇ 'ਚ ਬੱਸ ਪਲਟ ਗਈ ਸੀ। ਤਿੰਨ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ, ਇੱਕ ਜਸਵਿੰਦਰ ਕੌਰ ਅਤੇ ਇੱਕ ਏਕਮਪ੍ਰੀਤ ਹੈਗੀ ਹੈ, ਹੈ ਨਾ। ਪੇਸ਼ੈਂਟ ਤਿੰਨੇ ਆਪਣੇ ਸਟੇਬਲ ਨੇ, ਉਹਨਾਂ ਨੂੰ ਦੇਖ ਲਿੱਤਾ ਗਿਆ, ਦ- ਦਵਾਈਆਂ ਦੇ ਦਿੱਤੀਆਂ ਗਈਆਂ ਨੇ।
ਤੇ ਕੋਈ ਰੈਫਰ ਵਗੈਰਾ ਕੀਤਾ ਜੀ ਇਹਨਾਂ ਨੂੰ?
ਨਹੀਂ ਨਹੀਂ ਨਹੀਂ, ਕੋਈ ਰੈਫਰ ਨਹੀਂ ਕੀਤਾ। ਪੇਸ਼ੈਂਟ ਸਟੇਬਲ।
ਕੋਈ ਸਵੀਅਰ ਇੰਜਰੀ ਤਾਂ ਨਹੀਂ ਹੈਗੀ ਜੀ?
ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਬਚਾਅ ਹੋ ਗਿਆ।